ਫਿਲੌਰ ਦੇ ਨਜ਼ਦੀਕ ਪੈਂਦੇ ਪਿੰਡ ਜਗਤਪੁਰਾ ਪੰਜ ਡੇਰੇ ਦੇ ਲੋਕ ਬਰਸਾਤ ਕਾਰਨ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ। ਪਿੰਡ ਵਾਸੀਆਂ ਨੇ ਦੱਸਿਆ ਕਿ ਲਗਾਤਾਰ ਹੋ ਰਹੀ ਬਾਰਿਸ਼ ਨੇ ਉਹਨਾਂ ਦੇ ਘਰਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ। ਕਈਆਂ ਦੇ ਘਰਾਂ ਅਤੇ ਗਲੀਆਂ ਵਿੱਚ ਪਾਣੀ ਵੜ ਗਿਆ ਹੈ, ਜਿਸ ਨਾਲ ਦਿਨਚਰੀ ਜੀਵਨ ਪ੍ਰਭਾਵਿਤ ਹੋ ਰਿਹਾ ਹੈ। ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਬਰਸਾਤ ਦੇ ਪਾਣੀ ਨੇ ਉਹਨਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਵਿੱਚ ਵੀ ਮੁਸ਼ਕਲਾਂ ਪੈਦਾ ਕਰ ਦਿੱਤੀਆਂ ਹਨ। ਲੋਕਾਂ ਨੇ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਪਿੰਡ ਦੇ ਪਾਣੀ ਦੀ ਨਿਕਾਸੀ ਲਈ ਤੁਰੰਤ ਪ੍ਰਬੰਧ ਕੀਤੇ ਜਾਣ, ਤਾਂ ਜੋ ਹੋਰ ਨੁਕਸਾਨ ਤੋਂ ਬਚਿਆ ਜਾ ਸਕੇ।
ਨਾਮ ਰਾਖੀ ਮੇਰਾ।
ਮੈਡਮ, ਪਤਾ ਲੱਗਾ ਵੀ ਇੱਕ ਤੁਹਾਡੇ ਘਰ ਦੇ ਕੋਲ ਆ ਜਿਹੜਾ ਖਾਲੀ ਪਲਾਟ ਸੀਗਾ, ਉਹਦੇ ਵਿੱਚ ਕਾਫੀ ਪਾਣੀ ਇਕੱਠਾ ਹੋਇਆ, ਤੁਹਾਡੇ ਕਮਰਿਆਂ ਤੱਕ ਪਾਣੀ ਆ ਜਿਹੜਾ ਅੰਦਰ ਆ ਰਿਹਾ। ਕੀ ਸਾਰਾ ਮਾਮਲਾ?
ਹਾਂਜੀ। ਇਹ ਪਾਣੀ ਭਾਜੀ ਪਿੱਛੋਂ ਸਾਰਾ ਮਹੱਲੇ ਦਾ ਕੋਈ ਨਿਕਾਸ ਨਹੀਂ ਆ ਪਾਣੀ ਦਾ। ਜਿੰਨਾ ਪਾਣੀ ਆ ਨਾ ਪੂਰੇ ਮਹੱਲੇ ਦਾ ਸਾਰਾ ਇੱਥੇ ਇਕੱਠਾ ਹੋ ਜਾਂਦਾ। ਇਹਦੇ ਕਰਕੇ ਹੀ ਆ ਸਾਡੇ ਪਹਿਲਾਂ ਦੋ ਕਮਰੇ ਡਿੱਗ ਗਏ ਇੱਧਰਲੀ ਸਾਈਡ। ਇਹ ਪਾਣੀ ਹੁਣ ਸਾਰਾ ਪਿੱਛੇ ਦੀ ਘੁੰਮ ਕੇ ਆ ਸਾਡਾ ਕਮਰਿਆਂ ਦੇ ਵਿੱਚ ਦੀ ਨਿਕਲਦਾ ਆ। ਆ ਦੇਖੋ।
ਇਹ ਸਾਰਾ ਬਰਸਾਤੀ ਪਾਣੀ?
ਹਾਂਜੀ, ਸਾਰਾ ਬਰਸਾਤੀ ਪਾਣੀ ਆ ਸਾਰਾ। ਇਹ ਪਿੱਛੇ ਦੀ ਘੁੰਮ ਕੇ ਹੁਣ ਇੱਧਰ ਦੀ ਆ ਰਿਹਾ ਸਾਡੇ ਕਮਰਿਆਂ ਦੇ ਵਿੱਚ ਦੀ। ਸਾਰਾ ਸਮਾਨ ਖਰਾਬ ਹੋ ਰਿਹਾ ਆ, ਦੇਖੋ ਕੱਪੜੇ ਗਿੱਲੇ ਹੋ ਰਹੇ ਸਾਰੇ, ਬਿਸਤਰੇ ਸਾਰਾ ਏਦਾਂ ਹੀ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪਾਣੀ ਦਾ ਨਿਕਾਸ ਕੀਤਾ ਜਾਵੇ ਭਾਜੀ। ਇਹ ਸਾਡਾ 3, 4, 5, 5, 6 ਸਾਲ ਨਹੀਂ, ਕਿੰਨੇ ਮਤਲਬ ਹੋ ਗਏ ਆ, 4, 2 ਸਾਲਾਂ ਤੋਂ ਤਾਂ ਸਾਡਾ ਕਮਰਾ ਡਿੱਗ ਗਿਆ ਆ। ਦੋ ਕਮਰੇ ਡਿੱਗ ਗਏ ਸਾਡੇ, ਬਰਸਾਤੀ ਪਾਣੀ ਨਾਲ ਹੀ ਹੋਇਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਪਾਣੀ ਦਾ ਨਿਕਾਸ ਕੀਤਾ ਜਾਵੇ।
ਕੁਲਦੀਪ ਕੁਮਾਰ ਜੀ।
ਭਾਜੀ, ਕੀ ਮਾਮਲਾ ਜਿੱਦਾਂ ਬਰਸਾਤਾਂ ਦਾ ਪਾਣੀ ਕਾਫੀ ਇਕੱਠਾ ਹੋ ਰਿਹਾ, ਪਤਾ ਲੱਗ ਰਿਹਾ ਵੀ ਘਰਾਂ 'ਚ ਵੀ ਵੜਿਆ, ਤੁਹਾਡੇ ਮਕਾਨ ਵੀ ਡਿੱਗ ਗਏ ਆ, ਕੀ ਸਾਰਾ ਮਾਮਲਾ?
ਇਹ ਪਾਣੀ ਜੀ ਪਿੱਛੋਂ ਸਾਰਾ ਆਉਂਦਾ ਜੀ, 14 ਨੰਬਰ ਵਾਰਡ ਹੈ ਜੀ, 14 ਨੰਬਰ ਵਾਰਡ ਦਾ ਵੀ ਪਾਣੀ ਆਉਂਦਾ ਜੀ। ਸਾਰਾ ਪਾਣੀ ਆਣ ਕੇ ਸਾਡੇ ਕੋਲ ਹੀ ਇੱਥੇ ਆਣ ਕੇ ਖੜਦਾ ਜੀ, ਤੇ ਉਹਦੇ ਨਾਲ ਜੀ ਸਾਡਾ ਦੋ ਮਕਾਨ ਪਹਿਲਾਂ ਵੀ ਗਿਰ ਚੁੱਕੇ ਆ ਜੀ।
ਅੱਛਾ ਜੀ।
ਹੁਣ ਇੰਨੇ ਦੀ ਸਥਿਤੀ ਹੋਈ ਹੋਈ ਸੀਗੀ ਜੀ, ਹੁਣ ਆ ਵੀ ਗਿਰਨ ਦਾ ਖਤਰਾ ਬਣਿਆ ਹੋਇਆ ਸੀਗਾ ਜੀ। ਇਹ ਤਾਂ ਹੁਣ ਮਾੜਾ ਮੋਟਾ ਭਾਜੀ ਉਹਨਾਂ ਨੇ ਨਾਲ ਲੱਗ ਕੇ ਮਾੜੀ ਮੋਟੀ ਸਫਾਈ ਕਰਾਈ ਹੈ ਤੇ ਨਾਲ ਪਾਣੀ ਨਿਕਲਣਾ ਸ਼ੁਰੂ ਹੋਇਆ। ਤਾਂ ਜੀ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਜੀ, ਸਾਡੇ ਆ ਜਿਹੜੇ ਮਕਾਨ ਗਿਰੇ ਆ, ਇਹਨਾਂ ਦੀ ਮਾੜਾ ਮੋਟਾ ਦੇਖ ਭਾਲ ਕੀਤੀ ਜਾਵੇ ਤੇ ਆਹ ਪਾਣੀ ਸਾਡਾ ਇਹਦਾ ਪ੍ਰਬੰਧ ਕੀਤਾ ਜਾਵੇ।
ਇਹ ਕਦੋਂ ਕੁ ਗਿਰੇ ਸੀਗੇ ਪਹਿਲਾਂ ਜਿਹੜੇ ਤੁਹਾਡੇ ਮਕਾਨ ਡਿੱਗੇ?
ਇਹ 2-3 ਸਾਲ ਹੋ ਗਏ ਜੀ, ਅਖਬਾਰ ਵੀ ਪਈ ਹੈ ਮੇਰੇ ਕੋਲ, ਮੈਂ ਅਖਬਾਰ 'ਚ ਵੀ ਕਢਾਇਆ ਸੀ।
ਇਹ ਬਰਸਾਤੀ ਪਾਣੀ ਨਾਲ ਹੀ?
ਬਰਸਾਤੀ ਪਾਣੀ ਨਾਲ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ।
ਤੇ ਹੁਣ ਵੀ ਮਕਾਨ ਡਿੱਗ ਰਹੇ ਆ?
ਹੁਣ ਵੀ ਮਕਾਨ ਗਿਰਨ ਵਾਲੇ ਆ ਜੀ, ਅੰਦਰੋਂ ਕੰਧਾਂ ਮਕਾਨਾਂ ਦੇ ਵਿੱਚੋਂ ਪਾਣੀ ਆ ਰਿਹਾ ਜੀ ਆਰ ਪਾਰ। ਸਾਡੀ ਰਜਿਸਟਰੀ ਦੀ ਆਪਣੀ ਜਗ੍ਹਾ ਜੀ, ਨਾਮੀ ਜਗ੍ਹਾ ਸਾਡੀ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਹਾਂਜੀ ਭਾਜੀ, ਕੀ ਮਾਮਲਾ ਪਤਾ ਲੱਗਾ ਤੁਹਾਡੇ ਮਹੱਲੇ ਦੇ ਵਿੱਚ ਆ ਜਿਹੜਾ ਇਹ 14 ਨੰਬਰ ਵਾਰਡ ਪੈਂਦਾ ਹੈ ਸ਼ਾਇਦ, ਵੀ ਇਹਦੇ ਵਿੱਚ ਆ ਜਿਹੜਾ ਪਾਣੀ ਬਹੁਤ ਖੜਾ, ਘਰਾਂ ਦੇ ਵਿੱਚ ਪਾਣੀ ਬਹੁਤ ਵੜਿਆ ਬਰਸਾਤਾਂ ਦਾ, ਕੀ ਸਾਰਾ ਮਾਮਲਾ?
ਸਰ, ਮੈਂ ਇਹ ਵਾਰਡ ਨੰਬਰ 1 ਤੋਂ ਮੈਂ ਪ੍ਰਧਾਨ ਨਿਯੁਕਤ ਕੀਤਾ ਹੋਇਆ ਆਮ ਆਦਮੀ ਪਾਰਟੀ ਵੱਲੋਂ। ਤੇ ਸਰ, ਇਹ ਹੈ ਨਾ, ਇੱਥੇ ਬਰਸਾਤੀ ਪਾਣੀ ਕਾਫੀ ਸਾਲਾਂ ਤੋਂ ਇੱਥੇ ਆਂਦਾ ਪਿਆ ਵਾ। ਇਹਨਾਂ ਬਰਸਾਤੀ ਪਾਣੀ ਕਰਕੇ ਸਾਡੇ ਇੱਥੇ ਬੜਾ ਜੀ ਹੈ ਨਾ ਨੁਕਸਾਨ ਹੋ ਚੁੱਕਾ ਵਾ। ਪਹਿਲਾਂ ਮਕਾਨ ਵੀ ਡਿੱਗ ਚੁੱਕੇ ਆ। ਤੇ ਸਾਡੇ ਇੱਧਰ ਜੀ ਹੈ ਨਾ ਸ਼ਹਿਰ ਦੇ ਜਿਹੜੇ ਆ 14 ਨੰਬਰ ਵਾਰਡ ਆ, ਆਪਣੇ ਪ੍ਰਧਾਨ ਆ ਮਹਿੰਦਰਪਾਲ ਜੀ, ਉਹਨਾਂ ਦਾ ਵਾਰਡ ਦਾ ਵੀ ਪਾਣੀ ਸਾਡੇ ਹੀ ਹੈ ਨਾ ਪਿੰਡ ਦੇ ਵਿੱਚ ਡਿੱਗਦਾ ਪਿਆ ਵਾ। ਤੇ ਸਾਡੇ ਮਹੱਲੇ ਦਾ ਵੀ ਬਰਸਾਤੀ ਪਾਣੀ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਘਰ ਵੀ ਹੈ ਨਾ ਡਿੱਗਣ ਦੇ ਖਤਰੇ ਦੇ ਵਿੱਚ ਆ। ਤੁਸੀਂ ਦੇਖ ਹੀ ਲਿਆ ਹੋਊਗਾ ਘਰ ਦੇ ਵਿੱਚ ਸੈਲਾਬ ਦੇ ਨਾਲ ਪਾਣੀ ਕਿੰਨਾ ਆਂਦਾ ਪਿਆ ਵਾ।
ਤੇ ਇਸ ਸਿਲਸਿਲੇ ਦੇ ਵਿੱਚ ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਕਿ ਸਰਪੰਚ ਸਾਹਿਬ, ਕਿ ਇਹ ਕੋਈ ਸਾਡੇ ਪਾਣੀ ਦੇ ਮਸਲੇ ਦਾ ਹੱਲ ਕਰੋ, ਕਿ ਹਾਂ ਵੀ ਕੋਈ ਮਤਾ ਪਾਓ ਤੇ ਜੇ ਮਤਾ ਪਾ ਕੇ ਜੇ ਸਾਡਾ ਪਾਣੀ ਦਾ ਨਿਕਾਸ ਹੋ ਸਕੇ। ਤੇ ਸਰਪੰਚ ਸਾਹਿਬ ਨੇ ਸਾਨੂੰ ਵੀ ਆਨਾ ਯਕੀਨ ਦਿਵਾਇਆ ਕਿ ਹਾਂ ਵੀ ਚਲੋ ਆਨੇ ਆਪਾਂ, ਅੱਜ ਮੀਟਿੰਗ ਰੱਖਦੇ ਆ, ਮਤਾ ਪਾਉਂਦੇ ਆ, ਦੇਖਦੇ ਆ ਕੋਈ ਆਨਾ ਆਪਾਂ ਰਾਹ ਕੱਢਦੇ, ਕਿੱਥੋਂ ਪਾਈਪ ਕਿੱਦਾਂ ਜਾਣਾ ਵਾ, ਕਿੱਥੇ ਜਾਣਾ ਵਾ। ਉਹ ਸਾਡੇ ਬਲਾਕ ਸੰਮਤੀ ਦੇ ਪੰਜ ਖੇਤ ਪਏ ਆ ਤੇ ਅਸੀਂ ਸੋਚਦੇ ਕਿ ਇਹ ਪਾਣੀ ਦਾ ਨਿਕਾਸ ਨਾ ਕੀਤਾ ਜਾਵੇ ਤੇ ਜਿਹੜੇ ਬਲਾਕ ਸੰਮਤੀ ਦੇ ਪੰਜ ਖੇਤ ਪਏ ਆ, ਉਹਦੇ ਵਿੱਚ ਇਹ ਪਾਣੀ ਨਾ ਸਿੱਟਿਆ ਜਾਵੇ ਤੇ ਜਿਹੜਾ ਇਹ ਸਾਡਾ ਆਪਣਾ ਇੱਥੇ ਜਾਨੀ ਮਾਨੀ ਦਾ ਨੁਕਸਾਨ ਹੋਣ ਤੋਂ ਬਚਾ ਰਹੇ। ਤੇ ਹਨਾ ਜਿਹੜਾ 14 ਨੰਬਰ ਵਾਰਡ ਦਾ ਪਾਣੀ ਆਂਦਾ ਪਿਆ, ਅਸੀਂ ਮਹਿੰਦਰਪਾਲ ਪ੍ਰਧਾਨ ਨੂੰ ਰਿਕੁਐਸਟ ਕਰਦੇ ਆ, ਬੇਨਤੀ ਕਰਦੇ ਆ ਕਿ ਆਪਣਾ ਤੁਸੀਂ 14 ਨੰਬਰ ਵਾਰਡ ਦਾ ਪਾਣੀ ਦਾ ਨਿਕਾਸ ਕਰੋ, ਜਿਹੜਾ ਇਹ ਸਾਡੇ ਆਨਾ ਇੱਧਰ ਵਾਰਡ ਦੇ ਵਿੱਚ ਪਾਣੀ ਡਿੱਗ ਰਿਹਾ ਸਾਡੇ ਪਿੰਡ ਦੇ ਵਿੱਚ, ਇਹਨਾਂ ਨੂੰ ਰੋਕਿਆ ਜਾਵੇ ਤੇ ਇਹਦਾ ਕੋਈ ਹੱਲ ਕਰੋ ਹੈਗਾ। ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਆ, ਆਪਣੇ ਸਰਪੰਚ ਸਾਹਿਬ ਤੋਂ ਵੀ, ਕਿ ਮਤਾ ਪਾਓ ਤੇ ਮਤਾ ਪਾ ਕੇ ਸਾਡਾ ਇਹਦਾ ਕੋਈ ਪਾਣੀ ਦਾ ਹੱਲ ਕੱਢੋ।